ਵੇਖੋ ਜੀ, ਮੈਨੂੰ ਘਰ ਦੇ ਕਹਿੰਦੇ ਸੀ ਨਹੀਂ ਜਾਣਾ। ਮੈਂ ਕਿਹਾ ਮੈਂ ਜਾਣਾ ਹੀ ਜਾਣਾ, ਜੋ ਮਰਜ਼ੀ ਹੋ ਜਾਏ। ਕਹਿੰਦੇ ਤੂੰ ਮਰ ਜਾਏਂਗੀ। ਮੈਂ ਕਿਹਾ ਮੈਂ ਬਾਬਾ ਸ਼ਹੀਦਾਂ ਵਾਲੇ ਦੇ ਘਰ ਮਰਾਂਗੀ, ਹੋਰ ਮੈਨੂੰ ਕੀ ਚਾਹੀਦਾ ਹੈ? ਮੈਨੂੰ 15-20 ਸਾਲ ਹੋ ਗਏ ਆਉਂਦੇ ਨੂੰ, ਮੈਂ ਨਹੀਂ ਆਉਂਦੀ, ਮੈਨੂੰ ਬਾਬਾ ਜੀ ਲਿਆਉਂਦੇ ਖੰਡੇ ਵਾਲੇ। ਮੈਨੂੰ ਪਤਾ ਨਹੀਂ ਹੁੰਦਾ, ਮੈਂ ਵੀਰ ਸ਼ੁੱਕਰਵਾਰ ਬਿਮਾਰ ਹੁੰਦੀ, ਸ਼ਨੀਵਾਰ ਮੇਰੀ ਚੜ੍ਹਦੀ ਕਲਾ ਹੋ ਜਾਂਦੀ ਆ। ਤੇ ਅੱਜ ਮੈਨੂੰ ਕਹਿੰਦੇ ਸੀ ਨਹੀਂ ਜਾਣਾ, ਮੈਂ ਕਿਹਾ ਮੈਂ ਜਾਣਾ ਹੀ ਜਾਣਾ। ਮੁੜ ਕੇ ਫੇਰ ਵੇਖ ਲਓ, ਸਭ ਕੁਝ ਫੈਸਲਾ ਹੋ ਗਿਆ, ਸਭ ਕੁਝ, ਬੱਤੀਆਂ ਵੀ ਜਗ ਗਈਆਂ, ਮੈਂ ਆ ਗਈ। ਚਲੋ ਬਹਿ ਗਈ, ਚੁਪਹਿਰੇ ਦੇ ਵਿੱਚ ਬਹਿ ਗਈ, ਫੇਰ ਚਲੀ ਗਈ, ਫੇਰ ਕੋਈ ਗੱਲ ਨਹੀਂ। ਮੇਰਾ ਪਾਠ ਹੋ ਗਿਆ, ਮੈਨੂੰ ਇਹੋ ਬਹੁਤ।
ਬਾਬਾ ਦੀਪ ਸਿੰਘ ਜੀ ਲੱਗਦਾ ਅੰਗ ਸੰਗ ਸਹਾਈ ਹੈਗੇ।
ਅੰਗ ਸੰਗ ਸਹਾਈ, ਸਦਾ ਹੀ ਸਹਾਈ।
ਸ਼ਹੀਦ ਜਿਹੜੇ ਆ ਨਾ, ਅਸੀਂ ਆਨੇ ਅੰਗ ਸੰਗ ਸਹਾਈ। ਸ਼ਹੀਦ ਨੂੰ ਮਾੜਾ ਜਿਹਾ ਅਰਦਾਸ ਕਰੋ, ਸ਼ਹੀਦ ਕਿਤੇ ਗਿਆ ਨਹੀਂ ਆ, ਸ਼ਹੀਦ ਤੁਹਾਡੇ ਸੱਜੇ ਨਾਲ ਆ, ਠੀਕ ਆ। ਅਸੀਂ ਆਨੇ ਗੁਰੂ ਘਰ ਆ, ਗੁਰੂ ਘਰ ਵੀ ਸ਼ਹੀਦ ਤੁਹਾਡੇ ਨਾਲ ਆ। ਸ਼ਹੀਦ ਤੇ ਲੱਕ ਪਕੜੀ ਮਾਰਦੇ ਆ, ਆ ਮੇਰਾ ਸਿੰਘ ਤਿਆਰ ਬਰ ਤਿਆਰ ਆ, ਮੇਰੇ ਖਾਲਸਾ, ਮੇਰੀਆਂ ਫੌਜਾਂ ਹੋਣ ਨਾ, ਮੇਰੇ ਪਿਆਰੀ ਸਾਧ ਸੰਗਤ ਆਵੇ। ਘਰੋਂ ਅਰਦਾਸ ਲੈ ਕੇ ਤੁਰ ਪਾਂਗੇ ਨਾ ਆਪਾਂ, ਬਾਬਾ ਜੀ ਤੇਰੇ ਕੋਲ ਲੱਗੇ ਆ, ਮਹਾਰਾਜ ਤੇ ਅੰਗ ਸੰਗ ਉਦੋਂ ਤੁਰ ਪੈਂਦੇ ਨਾਲ ਵੀ ਚੱਲ ਤੇਰਾ ਮਵਾਲ ਵਿੰਗਾ ਨਹੀਂ ਹੋਣ ਦੇਣਾ। ਠੀਕ ਆ। ਆਹ ਕੋਈ ਸੋਸੇਬਾਜ਼ੀਆਂ ਬੂਜ਼ੀਆਂ ਜਿਹੜੀਆਂ ਕਰਨ ਡੇ, ਉਹ ਹੋ ਜਾਣਾ, ਜੇ ਹੋਣਾ, ਕੁਛ ਨਹੀਂ ਹੋਣਾ। ਗੱਜਦੇ ਰਹੋ, ਚੜ੍ਹਦੀ ਕਲਾ ਰਹੋਗੀ। ਜੈਕਾਰਾ ਹੋ ਜਾਂਦੇ ਆਲੋ ਸ਼ਹੀਦਾਂ ਸਿੰਘਾਂ ਦੇ ਚਰਨਾਂ ਕਮਲਾਂ ਨੂੰ ਭਾਵ। ਸਤਿ ਸ੍ਰੀ ਅਕਾਲ।
ਸੋ ਇਹ ਵਾਹਿਗੁਰੂ ਜੀ ਕੀ ਫਤਿਹ। ਸੋ ਇਹ ਗੁਰਦੁਆਰਾ ਸ਼ਹੀਦਾਂ ਸਾਹਿਬ ਦੀਆਂ ਤਸਵੀਰਾਂ, ਜਿੱਥੇ ਗੱਜਦੇ ਵੱਜਦੇ ਜੈਕਾਰੇ ਨੇ, ਫਤਿਹ ਨੇ, ਸੰਗਤ ਡਰਦੀ ਨਹੀਂ ਹੈ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ, ਕਿਵੇਂ ਦਾ ਮਹਿਸੂਸ ਕਰ ਰਹੇ ਹੋ? ਡਰ ਦੇ ਮਾਹੌਲ ਬਣੇ ਨੇ, ਫਿਰ ਵੀ ਸੰਗਤ ਇੱਥੇ ਆ ਰਹੀ ਹੈ ਬਿਨਾਂ ਕਿਸੇ ਡਰ ਤੋਂ।
ਸੰਗਤ ਭਾਜੀ ਹਰ ਸ਼ਨੀਵਾਰ ਬਹੁਤ ਹੁੰਮ ਹੁਮਾ ਕੇ ਪਹੁੰਚਦੀ ਹੈ, ਪਰ ਅੱਜ ਵੀ ਅੱਗੇ ਨਾਲੋਂ ਬਹੁਤ ਘੱਟ ਨੇ, ਪਰ ਅੱਗੇ ਨਾਲੋਂ ਤਾਂ ਵੀ ਬਾਬਾ ਜੀ ਦੀ ਬਹੁਤ ਜ਼ਿਆਦਾ ਕਿਰਪਾ। ਸੰਗਤ ਅੱਗੇ ਨਾਲੋਂ ਘੱਟ ਹੈ, ਪਰ ਘੱਟ ਤਾਂ ਹੀ ਹੈ ਜੋ ਡਰ ਦਾ ਮਾਹੌਲ ਬਣਿਆ, ਉਸੇ ਕਰਕੇ ਸੰਗਤ ਘੱਟ ਹੈ ਜੀ।
ਸੰਗਤਾਂ ਨੂੰ ਕੀ ਕਹਿਣਾ ਚਾਹੋਗੇ ਕਿ ਇੱਥੇ ਜਿਉਂ-ਜਿਉਂ ਹਾਜ਼ਰੀਆਂ ਭਰ ਰਹੀਆਂ, ਕੱਲ੍ਹ ਚੁਪਹਿਰਾ ਹੈ, ਐਤਵਾਰ ਦਾ ਮੇਨ ਚੁਪਹਿਰਾ ਹੁੰਦਾ, ਤਾਂ ਸੰਗਤਾਂ ਵੱਧ ਤੋਂ ਵੱਧ ਹਾਜ਼ਰੀਆਂ ਭਰਨ ਜੀ।
ਹਾਂਜੀ, ਹਾਂਜੀ ਜੀ, ਸੰਗਤਾਂ ਨੂੰ ਬਾਬਾ ਜੀ ਦੀ ਕਿਰਪਾ ਨਾਲ ਬਾਬਾ ਜੀ ਨੂੰ ਆਪ ਹੀ ਸੰਗਤਾਂ ਨੂੰ ਲੈ ਕੇ ਆਉਂਦੇ ਨੇ, ਅੱਗੇ ਵੀ ਆਪ ਹੀ ਕਿਰਪਾ ਕਰਕੇ ਲੈ ਕੇ ਆਉਣਗੇ ਜੀ।